ਪਿਛਲੀ ਵਾਰੀ ਨਾਲੋਂ ਵੀ ਜ਼ਿਆਦਾ ਉਹ ਬੇਸ਼ਰਮੀ ਤੇ ਹਰਿਆਣੇ ਦੀ ਸਰਕਾਰ ਜਿਹੜੀ ਉਤਰ ਆਈ ਔਰ ਪਿਛਲੀ ਵਾਰੀ ਤਰ੍ਹਾਂ ਕੀਤਾ, ਜਿਵੇਂ ਖੱਟਰ ਨੇ ਰੀਬਨ ਕਟਾਉਣ ਵਾਲੀ ਜਿਹੜੀ ਰਸਮ ਹੈ, ਉਹ ਇਸ ਵਾਰੀ ਵੀ ਉਹ ਹੀ ਕਰ ਰਿਹਾ। ਸੋ ਉਹਦੇ ਤੇ ਉਹਨਾਂ ਨੇ ਐਲਾਨ ਕੀਤਾ। ਐਲਾਨ ਕਰਨ ਤੋਂ ਬਾਅਦ ਕਿਸਾਨਾਂ ਨੇ, ਮੈਂ ਅੱਗੇ ਵੀ ਇਹ ਗੱਲ ਕਹਿ ਕੇ ਹਟਿਆ, ਵੇਖੋ ਮੈਂ ਜੇ ਇੱਥੇ ਆ ਕੇ ਆਪਦੀ ਥਾਪੀ ਮਾਰ ਕੇ ਕਹਾਂ ਵੀ ਕਿਸਾਨੀ ਅੰਦੋਲਨ ਹੈ ਜਿਹੜਾ ਕਿ ਤਿੰਨ ਕਾਲੇ ਕਾਨੂੰਨ ਹੈ ਉਹ ਅਸੀਂ ਰੱਦ ਕਰਾਏ, ਉਹ ਮੇਰਾ ਬੜਾ ਵੱਡਾ ਭੁਲੇਖਾ ਹੋਊਗਾ। ਜਿਹੜਾ ਕਿਸਾਨ ਅੰਦੋਲਨ ਹੈ ਉਹਦੇ 'ਚ ਹਰ ਇੱਕ ਵਰਗ ਨੇ ਸ਼ਿਰਕਤ ਕੀਤੀ ਹੈ, ਇਕੱਲੇ ਕਿਸਾਨਾਂ ਨੇ ਜਾਂ ਕਿਸਾਨ ਆਗੂਆਂ ਨੇ ਨਹੀਂ ਕੀਤੀ। ਕਿਸਾਨ ਆਗੂ ਇੱਕ ਤੁਹਾਨੂੰ ਦਿਸ਼ਾ ਨਿਰਦੇਸ਼ ਦੇ ਸਕਦੇ ਆ, ਇੱਕ ਰੋਡ ਮੈਪ ਬਣਾ ਕੇ ਦੇ ਸਕਦੇ ਆ ਵੀ ਲੜਾਈ ਅਸੀਂ ਕਿਸ ਤਰ੍ਹਾਂ ਲੜਨੀ ਹੈ, ਪਰ ਲੜਾਈ ਤੁਸੀਂ ਲੋਕਾਂ ਨੇ ਲੜਨੀ ਹੈ। ਉਹਦੇ 'ਚ ਵੱਡੇ ਪੱਧਰ ਤੇ ਚਲੋ ਕਿਸਾਨ ਪਹੁੰਚੇ ਉੱਥੇ, ਉੱਥੇ ਪੁਲਿਸ ਨਾਲ ਜੱਦੋ ਜਹਿਦ ਕਾਫੀ ਹੋਈ। ਉਹਦੇ 'ਚ ਸਾਡੇ ਲਗਭਗ ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈ, ਦੋ ਸੌ ਦੇ ਕਰੀਬ ਜਿਹੜੇ ਕਿਸਾਨ ਹੈ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ ਆ, ਜਿਨ੍ਹਾਂ ਦੇ 'ਚ ਕਈਆਂ ਦੀ ਜਿਹੜੀ ਅੱਖ ਦੀ ਨਜ਼ਰ ਹੈ ਉਹ ਵੀ ਜਾ ਚੁੱਕੀ ਹੈ। ਔਰ ਪੁਲਿਸ ਵੱਲੋਂ ਲਗਾਤਾਰ ਜੱਦੋ ਜਹਿਦ ਜਾਰੀ ਹੈ। ਔਰ ਉਹਦੇ ਤੇ ਅਸੀਂ ਫਿਰ ਇੱਕ ਵਾਰ ਇਹਨਾਂ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ। ਪਿਛਲੇ ਦਿਨੀ ਚੰਡੀਗੜ੍ਹ ਮੀਟਿੰਗ ਕਰਕੇ ਆਏ ਆ, ਸੰਗਰੂਰ ਮੀਟਿੰਗ ਹੋਈ ਸਾਡੀ, ਕੱਲ੍ਹ ਬੁਢਲਾਡੇ ਮੀਟਿੰਗ ਸੀਗੀ, ਸੰਯੁਕਤ ਕਿਸਾਨ ਮੋਰਚਾ ਦੀ ਸ਼ਾਮ ਨੂੰ ਮੀਟਿੰਗ ਸੀਗੀ। ਉਸ ਮੀਟਿੰਗਾਂ ਦੇ ਵਿੱਚ ਅਸੀਂ ਇਹਨਾਂ ਨੂੰ ਬਹੁਤ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਸ ਗੱਲ ਤੇ ਅੜੇ ਹੋਏ ਆ। ਪਰ ਗੱਲ ਹੈ ਵੀ ਸਾਡੀ ਜਿਹੜੀ ਜ਼ਮੀਰ ਹੈ, ਅਸੀਂ ਤੁਹਾਡੇ ਲੋਕਾਂ ਦੇ ਨਾਲ ਆ। ਜਿੱਥੇ ਕਿਸਾਨ ਦੀ ਗੱਲ ਆਊਗੀ, ਕਿਸਾਨੀ ਮੰਗਾਂ ਦੀ ਗੱਲ ਆਊਗੀ, ਅਸੀਂ ਜਿਹੜੇ ਉੱਥੇ ਪਿੱਛੇ ਹਟਣ ਵਾਲੇ ਨਹੀਂ। ਅਸੀਂ ਲੋਕਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ। ਅੱਜ ਉਹ ਤਸ਼ੱਦਦ ਕੀਤਾ ਉਹਨਾਂ ਨੇ, ਅਸੀਂ ਕੱਲ ਚੇਤਾਵਨੀ ਵੀ ਦਿੱਤੀ ਹੈ ਗ੍ਰਹਿ ਮੰਤਰਾਲੇ ਨੂੰ, ਅਸੀਂ ਹਰਿਆਣਾ ਸਰਕਾਰ ਨੂੰ ਇਹ ਚਿੱਠੀ ਵੀ ਲਿਖੀ ਹੈ, ਜੇ ਇਸ ਤੋਂ ਬਾਅਦ ਕੋਈ ਕਾਰਵਾਈ ਉਹਨਾਂ ਕਿਸਾਨਾਂ ਤੇ ਕੀਤੀ ਗਈ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਜਵਾਬੀ ਕਾਰਵਾਈ ਜਿਹੜੀ ਅੱਗੋਂ ਕਰਾਂਗੇ। ਉਹਦੇ ਤੇ ਅੱਜ ਆਪਾਂ ਪ੍ਰੋਗਰਾਮ ਉਲੀਕਿਆ ਜਿਹੜਾ ਐਮਰਜੈਂਸੀ ਕਾਲ ਦੇ ਤਹਿਤ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਰੇਲ ਚੱਕਾ ਜਾਮ ਅਸੀਂ ਕਰਾਂਗੇ। ਔਰ ਇਹ ਇੱਕ ਸਾਡਾ ਜਿਹੜਾ ਟ੍ਰੇਲਰ ਹੈ, ਇਸ ਤੋਂ ਬਾਅਦ ਮੋਦੀ ਸਰਕਾਰ ਜੇ ਖੱਟਰ ਸਰਕਾਰ ਬਾਜ ਨਾ ਆਈ ਤਾਂ ਵੱਡੀ ਗਿਣਤੀ 'ਚ ਪਹਿਲਾਂ ਤੋਂ ਵੀ ਵੱਧ ਅਸੀਂ ਟਰਾਲੀਆਂ ਟਰੈਕਟਰ ਲੈ ਕੇ, ਆਪਦੇ ਵਹੀਕਲ ਲੈ ਕੇ ਉਸ ਦਿੱਲੀ ਦੀਆਂ ਬਰੂਹਾਂ ਤੇ ਬੈਠਾਂਗੇ। ਔਰ ਸਤਿ ਸ੍ਰੀ ਅਕਾਲ। ਔਰ ਪ੍ਰਣ ਕਰਦੇ ਹਾਂ, ਅੱਗੇ ਲੱਗਾਂਗੇ ਅਸੀਂ, ਪਹਿਲਾਂ ਗੋਲੀ ਚੱਲੂਗੀ ਸਾਡੇ ਤੇ ਜੇ ਮੋਦੀ ਸਰਕਾਰ ਨੇ ਕਿਸੇ ਤਰ੍ਹਾਂ ਦੀ ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੋਦੀ ਸਰਕਾਰ ਦੀ ਕਬਜ਼ ਦੇ ਵਿੱਚ।